ਸਮਾਂ ਜਿਹੜਾ ਸਾਢੇ ਦਸ ਪੌਣੇ ਗਿਆਰਾਂ ਦਾ ਹੋ ਚੱਲਿਆ ਹੈ, ਪਰ ਹਜੇ ਤੱਕ ਇਹਨਾਂ ਨੂੰ ਜਿਹੜਾ ਕੋਈ ਰਾਹਤ ਸਮੱਗਰੀ ਨਹੀਂ ਦਿੱਤੀ ਗਈ, ਰੋਟੀ ਨਹੀਂ ਦਿੱਤੀ ਗਈ।
ਉੱਥੇ ਸਾਡਾ ਕੋਈ ਰਾਸ਼ਨ ਪਾਣੀ ਨਹੀਂ ਗਿਆ, ਕੋਈ ਕੁਛ ਨਹੀਂ ਗਿਆ, ਸਾਡੀ ਸਾਰੀ ਘਰ ਦੀ ਬਰਬਾਦੀ ਹੋ ਗਈ।
ਅਹ ਮਨਜੀਤ ਜੀ, ਕੀ ਅੱਜ ਰਾਹਤ ਕੈਂਪ 'ਚ ਹੋ, ਕੀ ਅਹ, ਰੋਟੀ ਪਾਣੀ ਮਿਲ ਰਿਹਾ?
ਨਹੀਂ ਜੀ।
ਹਾਂਜੀ, ਕਦੋਂ ਤੋਂ ਨਹੀਂ ਮਿਲਿਆ?
ਨਹੀਂ ਮਿਲ ਰਿਹਾ। ਦੋ ਤਿੰਨ ਦਿਨ ਹੋ ਗਏ।
Firozpur ਦੇ ਸੱਦੀ ਪਿੰਡ ਬਾਰੇਕੇ ਦੇ ਵਿੱਚ ਜਿਹੜਾ ਰਾਹਤ ਕੈਂਪ ਜਿਹੜਾ ਲਗਾਇਆ ਗਿਆ, ਜਿੱਥੇ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਆਉਣਾ ਸੀਗਾ ਔਰ ਨਿਰੀਖਣ ਕੀਤਾ ਜਾਣਾ ਸੀਗਾ। ਉਸ ਸਮੇਂ ਤਾਂ ਤੁਸੀਂ ਦੇਖ ਸਕਦੇ ਸੀਗੇ ਕਿ ਕਿਸ ਤਰ੍ਹਾਂ ਜਿਹੜਾ ਰਾਹਤ ਕੈਂਪ ਦੇ ਵਿੱਚ ਵੱਖ-ਵੱਖ ਸਟਾਲ ਲੱਗੇ ਹੋਏ ਸੀਗੇ ਖਾਣ ਪੀਣ ਨੂੰ ਲੈ ਕੇ ਔਰ ਸਮੱਗਰੀ ਦੇਣ ਦੇ ਲੱਗੇ ਸੀਗੇ, ਪਰ ਅੱਜ ਕਿਤੇ ਨਾ ਕਿਤੇ ਲੋਕਾਂ ਦੇ ਕਹਿਣ ਦੇ ਮੁਤਾਬਕ ਸਮਾਂ ਜਿਹੜਾ ਸਾਢੇ ਦਸ ਪੌਣੇ ਗਿਆਰਾਂ ਦਾ ਹੋ ਚੱਲਿਆ ਹੈ, ਪਰ ਹਜੇ ਤੱਕ ਇਹਨਾਂ ਨੂੰ ਜਿਹੜਾ ਕੋਈ ਰਾਹਤ ਸਮੱਗਰੀ ਨਹੀਂ ਦਿੱਤੀ ਗਈ, ਰੋਟੀ ਨਹੀਂ ਦਿੱਤੀ ਗਈ। ਜਿਵੇਂ ਦੱਸ ਰਹੇ ਨੇ ਲੋਕ ਜਿਹੜੇ ਰੋਟੀ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਕਰ ਰਹੇ ਨੇ, ਤਾਂ ਲੋਕ ਤੁਸੀਂ ਖੜੇ ਹੋਏ ਆ, ਇਹ ਰਾਹਤ ਕੈਂਪ ਹੈ Firozpur ਦਾ ਸੱਦੀ ਪਿੰਡ ਬਾਰੇਕੇ ਦੇ ਵਿੱਚ ਇੱਕ ਕੈਂਪ ਬਣਾਇਆ ਗਿਆ ਰਾਹਤ ਕੈਂਪ, ਜਿੱਥੇ ਅਹ, ਸਤਲੁਜ ਦੀ ਮਾਰ ਦੇ ਚਪੇਟ 'ਚ ਆਏ ਲੋਕਾਂ ਨੂੰ ਇਸ ਰਾਹਤ ਕੈਂਪ ਦੇ ਵਿੱਚ ਲਿਆਂਦਾ ਗਿਆ ਸੀਗਾ। ਤਾਂ ਜਦੋਂ ਪਹਿਲੇ ਦਿਨ ਦੱਸਿਆ ਗਿਆ ਸੀਗਾ ਕਰੀਬ ਇੱਕ ਸੌ ਦਸ ਦੇ ਕਰੀਬ ਲੋਕ ਜਿਹੜੇ ਹੈ ਇਸ ਰਾਹਤ ਕੈਂਪ ਦੇ ਵਿੱਚ ਆਏ ਹੋਏ ਨੇ, ਤਾਂ ਰਾਹਤ ਕੈਂਪਾਂ ਦੇ ਵਿੱਚ ਲੋਕਾਂ ਨੂੰ ਜਿਹੜੀ ਹੈ ਕਿ ਹਰ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਦੀ ਗੱਲ ਕੀਤੀ ਜਾਵੇ, ਚਾਹੇ ਖਾਣ ਪੀਣ ਦੀ ਗੱਲ ਕੀਤੀ ਜਾਵੇ, ਉਹ ਦੇਣ ਦੀ ਗੱਲ ਕੀਤੀ ਗਈ ਸੀਗੀ। ਪਰ ਕਿਤੇ ਨਾ ਕਿਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਅਜੇ ਤੱਕ ਅੱਜ ਸ- ਜਿਹੜਾ ਸਮਾਂ ਟਾਈਮ ਜਿਹੜਾ ਹੋ ਚੁੱਕਿਆ ਹੈ, ਅ, ਕਰੀਬ ਅ, ਜਿਹੜਾ ਸਾਢੇ ਦਸ ਤੋਂ ਉੱਤੇ ਦਾ ਸਮਾਂ ਹੋ ਚੱਲਿਆ ਹੈ, ਤਾਂ ਇਹਨਾਂ ਨੂੰ ਹਜੇ ਤੱਕ ਕੋਈ ਵੀ ਖਾਣ ਪੀਣ ਦੀ ਸਮੱਗਰੀ ਨਹੀਂ ਮਿਲੀ ਹੈ। ਇਹ ਲੋਕ ਜਿਹੜੇ ਕਹਿ ਰਹੇ ਨੇ ਅਸੀਂ ਨਹੀਂ, ਅਸੀਂ ਮੌਕੇ ਤੇ ਆ ਕੇ ਇਹਨਾਂ ਦੀ ਮੁਸ਼ਕਲਾਂ ਸੁਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਸਾਡੇ ਨਾਲ ਇੱਕ ਮਾਤਾ ਹੈ, ਗੱਲਬਾਤ ਕਰੇ। ਕੀ ਨਾਮ ਹੈ ਮਾਤਾ ਜੀ?
ਬੀਬੀ ਮੈਂ ਸੁਮਿਤਰਾ ਬਾਈ।
ਤੇ ਮਾਤਾ ਜੀ, ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ?
ਪਿੰਡ ਸਾਡੇ ਪਿੰਡ ਚਾਂਦੀ ਵਾਲੇ ਛਿਮਾਰ ਦੇ ਛੀਨਲ ਝੁੱਗੇ, ਉੱਥੇ ਸਾਡਾ ਕੋਈ ਰਾਸ਼ਨ ਪਾਣੀ ਨਹੀਂ ਗਿਆ, ਕੋਈ ਕੁਛ ਨਹੀਂ ਗਿਆ, ਸਾਡੀ ਸਾਰੀ ਘਰ ਦੀ ਬਰਬਾਦੀ ਹੋ ਗਈ। ਅਸਾਂ ਬੱਚੇ ਸਿਰੇ ਬੱਚੇ ਲੈ ਕੇ ਨਿਕਲੇ ਆ, ਸਾਡੇ ਬੱਚੇ ਜਿਹੜੇ ਹੈਗੇ ਪਸ਼ੂ, ਉਹ ਬੱਚੇ ਲੈ ਕੇ ਆਏ ਨੇ, ਪਸ਼ੂ ਲੈ ਕੇ ਆਏ, ਸਾਡੇ ਕੋਈ ਘਰ ਦੀ ਉੱਥੇ ਸਹਾਇਤਾ ਨਹੀਂ ਗਈ, ਕੋਈ ਬੰਦਾ ਨਹੀਂ ਗਿਆ ਸਾਨੂੰ ਕੱਢਣ ਵਾਸਤੇ। ਕੋਈ ਜਿਹੜੇ ਹਨ ਮੰਤਰੀ, ਉਹਨਾਂ ਸਾਨੂੰ ਕੋਈ ਸਹਾਇਤਾ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤੀ ਜੀ। ਆਹ ਜਿਹੜੇ ਆਉਂਦੇ ਨੇ ਵੋਟਾਂ ਦੇ ਬਾਰੇ ਸਾਡੀ ਇਹ ਹੈਗੀ, ਉੱਥੇ ਤੁਸੀਂ ਜਾਂਦੇ ਮਿੰਨਤਾਂ ਕਰਦੇ, ਫੇਰ ਹੀ ਤੁਹਾਨੂੰ ਬੀਬੀਆਂ ਟੱਕਰਦੀਆਂ, ਬੀਬੀਆਂ ਵੋਟਾਂ ਪਾਉਂਦੀਆਂ। ਸਾਨੂੰ ਕੋਈ ਪਾਏ ਪਏ ਮਰਲੇ ਤੁਸੀਂ ਥਾਂ ਸਾਨੂੰ ਨਹੀਂ ਦਿੱਤੀ। ਹੁਣ ਅੱਜ ਤੁਹਾਡੇ ਨਾਲ ਅਸੀਂ ਕੀ ਕਰਾਂਗੇ? ਸਾਡੇ ਪਿੰਡ ਛੀਨਲ ਝੁੱਗੇ ਤੁਸੀਂ ਗਏ ਨਾ, ਤੁਹਾਡੀ ਬਹੁਤ ਅਸੀਂ ਤੁਹਾਡੀ ਸਹਾਇਤਾ ਕਰਾਂਗੇ ਵੀ ਸਾਡੀ ਜਿਹੜੀ ਤੁਸੀਂ ਸਾਡੀ ਸਹਾਇਤਾ ਕੀਤੀ ਗਰੀਬਾਂ ਦੀ। ਸਾਡੇ ਪਿੰਡ ਸਾਡੇ ਹਾਂ
ਆ ਬਿਲਕੁਲ ਬਿਲਕੁਲ, ਆਉਣ ਵਾਲੇ ਸਮੇਂ ਵਿੱਚ ਮੂੰਹ ਤੋਂ ਜਵਾਬ ਦਿੱਤਾ ਜਾਏਗਾ, ਜਵਾਬ ਵੋਟਾਂ ਦੇ ਰਾਹੀਂ ਦਿੱਤਾ ਜਾਏਗਾ, ਇਹ ਮਾਤਾ ਦਾ ਕਹਿਣਾ ਜੀ।
ਹਾਂ ਹਾਂ ਦਿੱਤਾ ਜਾਏਗਾ। ਵੋਟਾਂ ਦੇ ਵਾਸਤੇ ਅਸਾਂ ਤੁਹਾਨੂੰ ਹੁਣ ਕੀ ਕਰਾਂਗੇ, ਉਹ ਤੋਂ ਜਵਾਬ ਦੇਵਾਂਗੇ।
ਅਸਾਂ ਤੁਹਾਡੀ ਕੋਈ ਸਹਾਇਤਾ ਨਹੀਂ ਕਰਨੀ, ਤੁਹਾਡੀ ਕੋਈ ਸਹਾਇਤਾ ਨਹੀਂ ਕਰਨੀ। ਸਾਡੇ ਸਾਰਾ ਪਿੰਡ ਇੱਕ ਤੇ ਹੋ ਜਾਣਾ ਹੈ, ਇੱਕ ਤੇ ਹੋਵਾਂਗੇ, ਸਾਰੇ।
ਆ ਬਿਲਕੁਲ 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 ਰਾਹਤ ਕੈਂਪ ਹੈ, ਰਾਹਤ ਕੈਂਪ ਤੇ ਲੋਕ ਆਏ ਨੇ, ਗੱਲਬਾਤ ਕਰ ਰਹੇ ਨੇ ਇਸ ਨਾਲ ਲੋਕਾਂ ਦੇ ਨਾਲ। ਅ, ਕੀ ਨਾਮ ਹੈ ਜੀ?
ਸਾਡੇ ਸਾਡੀ ਕੋਈ ਸਹਾਇਤਾ ਨਹੀਂ ਕੀਤੀ।
ਕੀ ਨਾਮ ਹੈ?
ਕਰਮਜੀਤ ਕੌਰ।
ਅ, ਮਨਜੀਤ ਜੀ, ਕੀ ਅੱਜ ਰਾਹਤ ਕੈਂਪ 'ਚ ਹੋ, ਕੀ ਅ, ਰੋਟੀ ਪਾਣੀ ਮਿਲ ਰਿਹਾ?
ਨਹੀਂ ਜੀ, ਨਹੀਂ ਮਿਲ ਰਿਹਾ।
ਹਾਂਜੀ, ਕਦੋਂ ਤੋਂ ਨਹੀਂ ਮਿਲਿਆ?
ਦੋ ਤਿੰਨ ਦਿਨ ਹੋ ਗਏ।
ਨਹੀਂ ਮਿਲ ਰਿਹਾ।
ਹਾਂਜੀ, ਜਦੋਂ ਦੇ ਅਸੀਂ ਆਏ ਹਾਂ ਪਾਣੀ ਤੋਂ।
ਹਾਂਜੀ, ਤੁਹਾਨੂੰ ਰੋਟੀ ਪਾਣੀ ਨਹੀਂ ਮਿਲਿਆ?
ਨਹੀਂ, ਨਹੀਂ ਮਿਲਿਆ। ਖਾਣ ਪੀਣ ਨੂੰ ਕੁਛ ਵੀ ਨਹੀਂ ਹੈਗਾ ਉੱਥੇ, ਕੀ ਖਾਈਏ ਅਸੀਂ?
ਕੁਛ ਵੀ ਨਹੀਂ ਹੈ।
ਹਾਂ।
ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਸਰਕਾਰ ਔਰ ਜ਼ਿਲ੍ਹਾ ਪ੍ਰਸ਼ਾਸਨ ਦਾਅਵੇ ਸੀਗੇ, ਉਹ ਦਾਅਵਿਆਂ ਦੀ ਕਿਤੇ ਨਾ ਕਿਤੇ ਹਵਾ ਨਿਕਲਦੀ ਨਜ਼ਰ ਆ ਰਹੀ ਹੈ। ਇਹ ਲੋਕ ਬੈਠੇ ਨੇ, ਤੁਸੀਂ ਦੇਖ ਸਕਦੇ ਹੋ ਲੋਕ ਭੁੱਖੇ ਪਿਆਸੇ, ਜਿਹੜਾ ਕਿ ਸਵੇਰ ਤੋਂ ਭੁੱਖੇ ਪਿਆਸੇ ਨੇ, ਜਿਨ੍ਹਾਂ ਨੂੰ ਹਜੇ ਤੱਕ ਖਾਣਾ ਵੀ ਨਹੀਂ ਨਸੀਬ ਹੋਇਆ। ਕੀ ਨਾਮ ਮਾਤਾ ਜੀ?
ਜਮਨਾ ਬਾਈ।
ਜਮਨਾ ਬਾਈ ਜੀ, ਕਿੱਥੇ ਆਏ ਹੋ ਤੁਸੀਂ?
ਹਾਂ, ਸਕੂਲ ਵਿੱਚ।
ਕੀ ਕ- ਰਾਹਤ ਕੈਂਪ 'ਚ ਆਏ ਹੋ?
ਹਾਂਜੀ।
ਤੇ ਰੋਟੀ ਪਾਣੀ
ਕੋਈ ਕੋਈ ਨਹੀਂ ਮਿਲਿਆ। ਪਾਣੀ ਬਹੁਤ ਹੈਗਾ ਇੱਧਰ, ਪਾਣੀ ਘਰਾਂ ਵਿੱਚ ਅੰਦਰ ਪਾਣੀ ਹੈ ਤੇ ਬੱਚੇ ਨਿੱਕੇ ਨਿੱਕੇ, ਕੋਈ ਦੁੱਧ ਪੀਂਦਾ ਏ, ਕੋਈ ਉਹਨੂੰ ਢਿੱਲੀ ਹੋ ਗਈ, ਉਹਨੂੰ ਲੈ, ਉਹ ਢਿੱਲੀ ਹੈਗੀ ਏ, ਉਹਨੂੰ ਅਜੇ ਦਵਾਈ ਵਰਤਣ ਦੀ, ਉਹਨੂੰ ਕੋਈ ਰੋਟੀ ਖਾਣਾ ਨਹੀਂ ਮਿਲਿਆ।
ਨਹੀਂ ਮਿਲਿਆ?
ਨਹੀਂ ਮਿਲਿਆ ਤੇ ਬਹੁਤ ਹਾਂ, ਬਿਮਾਰ ਏ।
ਨੋ ਨੋ ਬਿਮਾਰ ਹੈ? ਕਿੱਥੇ ਹੈ ਨੋ?
ਉਹ ਇੱਥੇ ਹੈਗੀ ਏ।
ਅੱਛਾ, ਬਿਮਾਰ ਚੱਲ ਰਹੀ ਹੈ ਤੇ ਰੋਟੀ ਪਾਣੀ ਨਹੀਂ ਦਿੱਤੀ ਅਜੇ?
ਹਾਂ, ਨਹੀਂ ਅਜੇ ਦਿੱਤੀ।
ਆ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਮਾਤਾ ਦੀ ਜਿਹੜੀ ਨੂੰਹ ਬਿਮਾਰ ਆ, ਸਵੇਰੇ ਦਵਾਈ ਦਾਰੂ ਲੈਣੀ ਹੁੰਦੀ ਹੈ, ਤਾਂ ਰੋਟੀ ਨਹੀਂ ਮਿਲੀ, ਰੋਟੀ ਨਹੀਂ ਮਿਲੀ ਅਜੇ ਤੱਕ।
ਹਾਂਜੀ, ਕੋਈ ਨਹੀਂ ਮਿਲੀ।
ਆ ਬਿਲਕੁਲ, ਸਵੇਰ ਦਾ ਜਿਹੜਾ ਬ੍ਰੇਕਫਾਸਟ ਹੀ ਨਹੀਂ ਮਿਲਿਆ, ਕੋਈ ਰੋਟੀ ਨਹੀਂ ਮਿਲੀ। ਤਾਂ ਇਹ ਤੁਸੀਂ ਦੇਖ ਸਕਦੇ ਹੋ ਇਹ ਲੋਕ ਨੇ ਆਪਣੇ ਦੋ ਘੜੇ ਜਿਹੜੀ ਦੇ ਦੋ ਘੜੇ ਦੀ ਰੋਟੀ ਨੂੰ ਇੰਤਜ਼ਾਰ ਕਰ ਰਹੇ ਨੇ। ਤਾਂ ਮਾਤਾ ਮਾਤਾ ਕੀ ਨਾਮ ਹੈ?
ਸਾਡਾ ਨਾਮ ਰਾਜ ਰਾਣੀ।
ਅਤੇ ਰੋਟੀ ਪਾਣੀ ਦਾ ਕੀ ਹਾਲਾਤ ਹੈ?
ਨਹੀਂ ਮਿਲੀ ਸਾਨੂੰ ਕੁਛ ਨਹੀਂ।
ਨਹੀਂ ਮਿਲੀ? ਕੀ ਚੱਕਰ ਹੈ?
ਕੀ ਚੱਕਰ ਕੀ ਪਤਾ ਹੁਣ ਕਿਆ ਨਹੀਂ।
ਕੋਈ ਆਇਆ ਕਿਸੇ ਕੋਈ ਦੱਸਿਆ ਕਿ ਰੋਟੀ ਕਦੋਂ ਆਣੀ ਹੈ?
ਨਾ ਕਿਸੇ ਨੇ ਸਾਨੂੰ ਦੱਸਿਆ।
ਕੋਈ ਇੱਥੇ ਪ੍ਰਸ਼ਾਸਨ ਦਾ ਅਧਿਕਾਰੀ?
ਨਾ ਨਾ ਕੋਈ।
ਕੋਈ ਨਹੀਂ ਗਾ।
ਹਮ।
ਆ ਬਿਲਕੁਲ, ਕੀ ਪ੍ਰਸ਼ਾਸਨ ਦੇ ਲੋਕ ਵੀ ਜਿਹੜੇ ਇੱਥੇ ਚਾਹੀਦੇ ਸੀ ਮੌਜੂਦ ਕਿ ਇਹਨਾਂ ਦੀ ਸਾਰ ਲੈਣ ਵਾਸਤੇ, ਲੇਕਿਨ ਕੋਈ ਵੀ ਮੌਜੂਦ ਨਹੀਂ ਹੈ। ਮਾਤਾ ਜੀ, ਕੀ ਨਾਮ ਹੈ?
ਮੇਰਾ ਨਾਮ ਮਿੰਦੋ ਬਾਈ।
ਮਿੰਦੋ ਬਾਈ,
ਹਾਂ, ਟੈਂਡੀ ਵਾਲੇ ਚੋਂ।
ਇੰਡੀ ਵਾਲੇ ਤੋਂ।
ਹਾਂ,
ਅ, ਕਿੱਥੇ ਅੱਜ ਕਿੱਥੇ ਆਏ ਹੋਏ ਹੋ?
ਇੱਥੇ ਆਏ ਹੋਏ ਆ।
ਰਾਹਤ ਕੈਂਪ 'ਤੇ?
ਹਾਂ।
ਹਾਂ ਬਿਲਕੁਲ, ਰਾਹਤ ਕੈਂਪ ਦੇ ਵਿੱਚ ਲੋਕ ਆਏ ਹੋਏ ਨੇ, ਪਰ ਇਹਨਾਂ ਨੂੰ ਦੱਸਿਆ ਜਾ ਰਿਹਾ ਇਹਨਾਂ ਦੇ ਮੁਤਾਬਕ ਰੋਟੀ ਨਸੀਬ ਨਹੀਂ ਹੋ ਰਹੀ ਹੈ। ਤਾਂ ਸਾਡੇ ਨਾਲ ਛੋਟੇ ਛੋਟੇ ਬੱਚੇ ਵੀ ਨੇ, ਬੱਚਿਆਂ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਬੱਚੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਕੈਮਰਾ ਤੋਂ ਸਾਹਮਣੇ ਆਉਣ ਤੋਂ ਗੁਰੇਜ਼ ਕਰ ਰਹੇ ਨੇ। ਤਾਂ ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਉਹ ਤਸਵੀਰ ਹੈ ਜਿਹੜੀ ਕਿ ਲੋਕਾਂ ਜਿਹੜੇ ਲੋਕ ਜਿਹੜੇ ਅਹ, ਅਹ, ਹੜ੍ਹ ਪੀੜਤ ਦੇ ਮਾਰੇ ਹੋਏ ਨੇ। ਤਾਂ ਇੱਕ ਛੋਟੀ ਜਿਹੀ ਗੁੜੀਆ ਗੱਲਬਾਤ ਕਰ। ਕੀ ਨਾਮ ਹੈ ਬੇਟਾ?
ਰਮਨ ਕੌਰ।
ਅਹ, ਰਮਨ ਕੌਰ, ਕਿੱਥੇ ਤੁਸੀਂ ਅੱਜ ਆਏ ਹੋ?
ਅਸੀਂ ਕੈਂਪ 'ਚ ਹੀ ਹਾਂ।
ਕਿਹੜਾ ਰਾਹਤ ਕੈਂਪ ਹੈ ਜੋ?
ਰਾਹਤ ਕੈਂਪ 'ਚ ਹੀ ਹਾਂ।
ਤਾਂ ਕੀ ਹਾਲਾਤ ਕੀ ਨੇ ਇੱਥੋਂ ਦੇ ਲੈ ਕੇ?
ਹਾਲਾਤ ਇੱਥੋਂ ਦੇ ਟਾਈਮ ਤੇ ਖਾਣਾ ਨਹੀਂ ਮਿਲਦਾ, ਰਾਤ ਵੀ ਨਹੀਂ ਮਿਲਦਾ, ਸ਼ਾਮ ਵੀ ਨਹੀਂ ਮਿਲਦਾ। ਹੁਣ ਸਵੇਰ ਦੇ ਸਾਢੇ ਦਸ ਹੋ ਗਏ ਆ।
ਰਾਤ ਨੂੰ ਤਿੰਨ ਤਿੰਨ ਸਬਜ਼ੀਆਂ ਮਿਲਦੀਆਂ, ਸਾਡੇ ਵਗੈਰਾ ਨੂੰ ਲਾਸਟ ਤੇ ਆ ਤੇ ਇੱਕੋ ਦਾਲ ਹੀ ਮਿਲਦੀ ਹੈ। ਕਾਹਦੇ ਕੋਲੋਂ ਮਿਲਦੀ ਹੈ? ਜੇ ਬਣੀ ਹੈ ਤਾਂ ਉਹਨਾਂ ਨੇ ਦੇਣੀ ਚਾਹੀਦੀ ਹੈ ਨਾ ਸਾਨੂੰ।
ਬਿਲਕੁਲ ਬਿਲਕੁਲ।
ਸਾਡੇ ਵਾਸਤੇ ਬਣੀ ਹੈ, ਕਾਹ ਤੋਂ ਨਹੀਂ ਦਿੰਦੇ? ਜਦੋਂ ਕਿ ਪਈ ਵੀ ਹੈ ਦਾਲ, ਦੂਸਰੀ ਸਬਜ਼ੀ ਵੀ। ਰਾਤ ਨੂੰ ਕਹਿੰਦੇ ਤੁਹਾਨੂੰ ਕੀ ਚਾਹੀਦਾ? ਸਬਜ਼ੀ ਚਾਹੀਦੀ ਹੈ, ਸਬਜ਼ੀ ਹੈ ਨਹੀਂ। ਕਿਉਂ ਨਹੀਂ ਹੈ? ਜੇ ਬਣੀ ਹੈ ਤਾਂ ਦਿਓ। ਜੇ ਰਾਸ਼ਨ ਹੈ ਤਾਂ ਵਾਪਸੀ ਕਿਉਂ ਲਈ ਜਾਂਦੇ ਆ? ਸਾਡੇ ਵਾਸਤੇ ਆਇਆ ਹੈ ਨਾ, ਫਿਰ ਸਾਨੂੰ ਇੱਥੇ ਬਣਾਉਣ ਲਈ, ਜੇ ਸਾਨੂੰ ਬਣਾ ਕੇ ਨਹੀਂ ਖਵਾ ਸਕਦੇ ਨਾ, ਤੇ ਅਸੀਂ ਖੁਦ ਬਣਾ ਕੇ ਖਾ ਲਵਾਂਗੇ। ਇਹਨਾਂ ਕੋ ਤਾਂ ਅਸੀਂ ਇਹਨਾਂ ਜੋਗੇ ਤਾਂ ਹੈਗੇ ਹੀ ਆ। ਸਾਡੇ ਵਾਸਤੇ ਸਾਰੀਆਂ ਸਹੂਲਤਾਂ ਆ ਰਹੀਆਂ ਨੇ।
ਕੱਲ ਕੱਲ ਬੇਟਾ ਭਗਵੰਤ ਸਿੰਘ ਮਾਨ ਨੇ ਆਉਣਾ ਸੀਗਾ ਤਾਂ ਇੱਥੇ ਤਾਂ ਬਹੁਤ ਜ਼ਿਆਦਾ ਸਟਾਲ ਲੱਗ ਗਏ ਸੀਗੇ, ਤੁਹਾਨੂੰ ਅ, ਡੱਬਿਆਂ ਦੇ ਵਿੱਚ ਜਿਹੜੇ ਆ ਬ੍ਰੇਕਫਾਸਟ ਦੇ ਰਹੇ ਸੀ, ਬ੍ਰੈਡ ਦੇ ਰਹੇ, ਟੋਸਟ ਦੇ ਰਹੇ ਸੀਗੇ, ਤੇ ਅੱਜ ਕੀ ਹੋ ਗਿਆ?
ਸਾਨੂੰ ਤਾਂ ਕੱਲ ਵੀ ਕੁਝ ਨਹੀਂ ਇਦਾਂ ਦਾ ਮਿਲਿਆ ਸੀ। ਉਹ ਸਭ ਕੁਝ ਵਾਪਸੀ ਲੈ ਗਏ ਸੀ, ਦਿਖਾਵਾ ਸੀ, ਦਿਖਾਵਾ ਕਰਕੇ ਜਿੱਦਾਂ ਆਇਆ ਸਾਰਾ ਕੁਝ ਗੱਡੀਆਂ 'ਚ ਪਾ ਕੇ ਲੈ ਗਏ ਸੀ ਵਾਪਸੀ।
ਆ ਬਿਲਕੁਲ, ਤੁਸੀਂ ਦੇਖ ਸਕਦੇ ਹੋ ਉਹ ਦਾਅਵਿਆਂ ਦੀ ਜਿਹੜੀ ਆ ਕਿੱਥੇ ਨਾ ਕਿੱਥੇ ਜਿਹੜੀ ਹਵਾ ਨਿਕਲਦੀ ਨਜ਼ਰ ਆ ਰਹੀ ਹੈ। ਤਸਵੀਰਾਂ ਇੱਕ ਵਾਰੀ ਹੋਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਹ ਤਸਵੀਰ ਜਿਹੜੀ ਹੈ ਕਿ ਇਹ ਜਿਹੜੀ ਅ, ਰਾਹਤ ਕੈਂਪ ਹੈ ਜਿਹੜਾ ਪਿੰਡ ਬਾਰੇਕੇ ਦੇ ਵਿੱਚ ਲੱਗਾ ਹੋਇਆ ਹੈ। ਲੋਕ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜੇ ਖੜੇ ਹੋਏ ਨੇ ਕਿ ਭੁੱਖੇ ਪਿਆਸੇ, ਕਿਉਂਕਿ ਸਵੇਰ ਦੀ ਜਿਹੜੀ ਹੈ ਰੋਟੀ ਨਸੀਬ ਨਹੀਂ ਹੋਈ ਹੈ ਲੋਕਾਂ ਦੇ ਨਾਲ ਲੋਕਾਂ ਨੂੰ। ਤਾਂ ਅਸੀਂ ਹੋਰ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਭੈਣ ਜੀ?
ਰਾਜ ਕੌਰ।
ਅ, ਰਾਜਕੌਰ, ਕੀ ਹਾਲਾਤ ਨੇ ਰਾਹਤ ਕੈਂਪ ਨੂੰ, ਰੋਟੀ ਪਾਣੀ ਮਿਲ ਰਿਹਾ?
ਹਾਂਜੀ, ਸ- ਰਾਤ ਨੂੰ ਲੇਟ ਹੀ ਮਿਲਾ ਸੀ ਖਾਣਾ ਤਾਂ, ਤੇ ਬਾਕੀ ਵੀ ਉਹਨਾਂ ਕਹਿੰਦੇ ਨੇ ਰਾਸ਼ਨ ਮੁੱਕਾ ਪਿਆ ਹੈ, ਇਸ ਤਰ੍ਹਾਂ ਕਹਿ ਦਿੱਤਾ ਨੇ, ਤੇ ਵੀ ਬਣਾਉਣ ਤੋਂ ਲੇਟ ਕਰਦੇ ਪਏ ਨੇ ਹੁਣ ਵੀ ਇਸ ਟਾਈਮ ਦਸ ਵਾਲੀ ਰੋਟੀ ਜਿਹੜੀ ਆਂਦੀ ਸੀ ਉਹ ਅਸੀਂ ਨਹੀਂ ਮਿਲੀ ਹੈ ਜੀ ਕਿਸੇ ਨੂੰ ਵੀ।
ਕਿਸੇ ਨੂੰ ਨਹੀਂ ਮਿਲੀ?
ਨਹੀਂ ਮਿਲੀ ਕਿਸੇ ਨੂੰ ਵੀ। ਤੇ ਬੱਚਿਆਂ ਵਾਸਤੇ ਜਿਹੜਾ ਕੋਈ ਰਾਸ਼ਨ ਰੂਸ਼ਨ ਆਉਂਦਾ ਸੀ ਖਾਣ ਨੂੰ ਦਿੰਦੇ ਸੀ, ਵੀ ਜਿਵੇਂ ਬੱਚੇ ਛੋਟੇ ਨੇ ਵੀ ਭੁੱਖ ਜ਼ਿਆਦਾ ਮਨਾਉਂਦੇ ਨੇ ਵੀ ਹਾਂ, ਵੀ ਉਹ ਤੇ ਉਹਨਾਂ ਨੂੰ ਬਿਸਕੁਟ ਦਿੱਤੇ ਨੇ ਵੀ ਚਾਹ ਨਾਲ ਬਸ।
ਬਿਸਕਿਟ ਵਗੈਰਾ। ਸਵੇਰੇ ਉਹ ਅੱਛਾ।
ਵੀ ਆ ਨਹੀਂ, ਹੁਣ ਦਿੱਤੇ ਨੇ ਹੁਣ। ਇਸ ਤਰ੍ਹਾਂ।
ਜਦੋਂ ਮੀਡੀਆ ਪਹੁੰਚੀ ਹੈ ਤਾਂ ਉਦੋਂ ਇਹ ਬਿਸਕਿਟ ਵਗੈਰਾ ਵੰਡਣੇ ਸਟਾਰਟ ਕੀਤੇ ਇਹਨਾਂ ਨੇ?
ਹਾਂਜੀ।
ਅ, ਮਾਤਾ ਜੀ, ਤੁਹਾਨੂੰ ਮਿਲਿਆ ਕੋਈ ਰਾਸ਼ਨ ਪਾਣੀ, ਰੋਟੀ ਪਾਣੀ?
ਰੋਟੀ ਪਾਣੀ ਮਿਲਦਾ ਹੈ ਪਰ ਇੱਥੇ ਨਹੀਂ ਮਿਲਦਾ। ਕਈ ਵਾਰ ਤਾਂ ਅੱਧਿਆਂ ਨੂੰ ਮਿਲਦਾ, ਅੱਧਿਆਂ ਨੂੰ ਮਿਲਦਾ ਏ, ਵੀ ਦਿੰਦੇ ਨੇ, ਬਾਕੀ ਅੱਧਿਆਂ ਨੂੰ ਦਿੰਦੇ ਨੇ, ਅੱਧਿਆਂ ਨੂੰ ਨਹੀਂ ਮਿਲਦਾ।
ਜਾਂ ਕਿ ਕੁਛ ਚੂੜੀ ਵਾਲੇ ਚ ਆਏ ਹੋਏ ਨੇ ਤੇ ਕੁਛ ਘਰ ਟੈਂਡੀ ਵਾਲੇ ਚ ਆਏ ਹੋਏ ਨੇ, ਇਸ ਤਰ੍ਹਾਂ।
ਆਏ ਤਾਂ ਚਾਹੇ ਹਜ਼ਾਰਾਂ ਲੋਕ ਆਣ, ਪਰ ਸਰਕਾਰ ਵੱਲੋਂ ਤਾਂ ਰਾਹਤ ਕੈਂਪ ਹੈ। ਰਾਹਤ ਕੈਂਪ 'ਚ ਕੋਈ ਵੀ ਜਿਹੜਾ ਪੀੜਤ ਆਏਗਾ ਖੁਸ਼ੀ ਨਾਲ ਤਾਂ ਨਹੀਂ ਆ ਰਿਹਾ ਨਾ, ਜਿਹੜਾ ਪੀੜਤ ਹੈਗਾ ਪਾਣੀ ਦੀ ਮਾਰ ਹੇਠ ਆਇਆ ਉਹੀ ਆ ਰਿਹਾ ਨਾ।
ਹਾਂ, ਉਹੀ ਆ ਰਿਹਾ, ਉਹੀ ਆ ਰਿਹਾ।
ਤਾਂ ਫਿਰ ਅ, ਰੋਟੀ ਪਾਣੀ ਤਾਂ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ, ਟਾਈਮ ਤੇ ਮਿਲਣੀ ਚਾਹੀਦੀ ਰੋਟੀ ਪਾਣੀ, ਮਤਲਬ ਇੱਕ ਵੀ ਜੀ ਨਹੀਂ ਰਹਿਣਾ ਚਾਹੀਦਾ ਰੋਟੀ ਤੋਂ ਬਿਨਾਂ, ਠੀਕ ਹੈ ਨਾ? ਸਾਰਿਆਂ ਨੂੰ ਮਿਲਣੀ ਚਾਹੀਦੀ। ਜਿਵੇਂ ਵਿੱਚੋਂ ਕੁਛ ਰਹਿ ਜਾਂਦੇ ਨੇ ਨਾ ਤਾਂ ਕੁਛ ਨਹੀਂ ਮਿਲਦਾ, ਇਸ ਤਰ੍ਹਾਂ ਹੋ ਜਾਂਦਾ ਹੈ।
ਵੀ ਅ, ਰਾਸ਼ਨ ਪੂਰਾ ਨਹੀਂ ਆਉਂਦਾ ਕਹਿੰਦਾ?
ਪੂਰਾ ਨਹੀਂ ਆਉਂਦਾ, ਪੂਰਾ ਨਹੀਂ ਆਉਂਦਾ।
ਰਾਸ਼ਨ ਬੰਦਾ ਕਿੱਥੇ ਪਿਆ ਹੈ? ਕਿਹੜੀ ਜਗ੍ਹਾ ਤੇ?
ਦਿੰਦੇ ਨਹੀਂ ਨਾ।
ਜਗ੍ਹਾ ਹੈ।
ਅ, ਅਸੀਂ ਉਹ ਵੀ ਤਸਵੀਰ ਦਿਖਾਵਾਂਗੇ ਕਿ ਜਿੱਥੇ ਰਾਸ਼ਨ ਬਣ ਰਿਹਾ ਹੈ, ਰਾਸ਼ਨ ਦੇ ਹਾਲਾਤ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਰਾਸ਼ਨ ਕਿਉਂ ਨਹੀਂ ਹੈਗਾ, ਕੀ ਨਹੀਂ ਹੈ, ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ, ਕੀ ਨਾਮ ਹੈ?
ਕਲਾਸ ਕੌਰ।
ਅ, ਕਿਵੇਂ ਰਾਸ਼ਨ ਪਾਣੀ ਮਿਲ ਰਿਹਾ ਹੈ?
ਇੱਥੇ ਰਾਸ਼ਨ ਪਾਣੀ ਕੋਈ ਚੱਜ ਨਾਲ ਨਹੀਂ ਮਿਲ ਰਿਹਾ, ਪੂਰੀ ਤਰ੍ਹਾਂ ਦਾ ਨਹੀਂ ਮਿਲ ਰਿਹਾ, ਕਦੇ ਮਿਲਦਾ ਕਦੇ ਨਹੀਂ ਮਿਲਦਾ।
ਕਦੇ ਮਿਲਦਾ, ਕਦੇ ਨਹੀਂ।
ਹਾਂਜੀ ਹਾਂਜੀ, ਕਦੇ ਨਹੀਂ ਮਿਲਦਾ। ਹਾਂਜੀ ਹਾਂਜੀ, ਉਹ ਜਿਹੜੇ ਮੁਲਾਜ਼ਮ
ਕੱਲ ਤਾਂ ਮੁਲਾਜ਼ਮ ਆਏ ਨੇ, ਕੱਲ ਜਿਵੇਂ bhagwant mann ਨੇ ਆਣਾ ਸੀ ਨਾ ਤੇ ਵੀ ਉਹ ਆਇਆ ਨਹੀਂ, ਜਿਵੇਂ ਮੁਲਾਜ਼ਮ ਲੱਗੇ ਹੋਏ ਸੀ।
ਹਾਂ।
ਕੱਲ ਨੂੰ ਖਾ- ਲੰਗਰ ਬਣਾ ਸੀ, ਖਾਣਾ ਬਣਾਇਆ ਸੀ ਉਹਨਾਂ ਨੇ, ਮਤਲਬ ਸਟਾਫ ਹੀ ਖਾ ਗਿਆ ਉਹਨਾਂ ਦਾ ਵੀ ਪੁਲਿਸ ਵਾਲਿਆਂ ਦਾ।
ਅੱਛਾ, ਬਿਲਕੁਲ ਬਿਲਕੁਲ, ਤੁਸੀਂ ਦੇਖੋ ਕੱਲ ਵਾਲਾ ਜਿਹੜਾ।
ਵੀ ਉਹਨਾਂ ਨੇ ਜਿਵੇਂ ਕੇਲੇ